Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਨਵਾਂ ਪੱਤਰ ਕਰਾਂਗੇ। ਨਸ਼ਿਆਂ ਦੀ ਰੋਕਥਾਮ ਸੰਬੰਧੀ ਆਪਣੇ ਜ਼ਿਲ੍ਹੇ ਦੇ ਮੁੱਖ ਮੈਡੀਕਲ ਅਫਸਰ ਨੂੰ ਪੱਤਰ ਲਿਖੋ ਜਾਂ ਵਿਦਿਆਰਥੀਆਂ ਵਿੱਚ ਨਸ਼ੀਲੇ ਪਦਾਰਥਾਂ ਦੀ ਵਰਤੋਂ ਦੀ ਸਮੱਸਿਆ ਬਾਰੇ ਅਖਬਾਰ ਦੇ ਸੰਪਾਦਕ ਨੂੰ ਇੱਕ ਪੱਤਰ ਲਿਖੋ। ਯਾਨੀ ਕਿ ਨਸ਼ਿਆਂ ਦੀ ਜਿਹੜੀ ਵਰਤੋਂ ਬਹੁਤ ਜ਼ਿਆਦਾ ਹੋ ਗਈ ਹੈ ਤੇ ਇਹਦੀ ਰੋਕਥਾਮ ਦੇ ਲਈ ਅਸੀਂ ਪੱਤਰ ਲਿਖਣਾ ਜਾਂ ਮੈਡੀਕਲ ਅਫਸਰ ਨੂੰ ਤੇ ਜਾਂ ਫਿਰ ਵਿਦਿਆਰਥੀਆਂ ਵਿੱਚ ਨਸ਼ਿਆਂ ਦੀ ਸਮੱਸਿਆ ਵੱਧ ਰਹੀ ਹੈ, ਠੀਕ ਹੈ। ਦੋਨੋਂ ਵਿੱਚੋਂ ਕੋਈ ਵੀ ਹੈਡਿੰਗ ਆਏਗਾ, ਤੁਸੀਂ ਇਹੀ ਪੱਤਰ ਲਿਖਣਾ। Now let's start. ਸੇਵਾ ਵਿਖੇ ਮੁੱਖ ਮੈਡੀਕਲ ਅਫਸਰ ਕਪੂਰਥਲਾ। ਜੇ ਤੇ ਮੈਡੀਕਲ ਅਫਸਰ ਦਾ ਆਇਆ, ਫਿਰ ਐਡਰੈਸ ਹੋਏਗਾ। ਜੇ ਉਹਨਾਂ ਨੇ ਅਖਬਾਰ ਦੇ ਸੰਪਾਦਕ ਨੂੰ ਲਿਖਣਾ, ਫਿਰ ਅਸੀਂ ਸੇਵਾ ਵਿਖੇ ਦੈਨਿਕ ਜਾਗਰਣ ਅਖਬਾਰ, ਅਜੀਤ ਅਖਬਾਰ, ਕਿਸੇ ਵੀ ਅਖਬਾਰ ਦਾ ਨਾਮ ਲਿਖ ਕੇ ਸ਼ਹਿਰ ਕਪੂਰਥਲਾ ਵੀ ਲਿਖ ਸਕਦੇ ਹਾਂ ਜਾਂ ਫਿਰ ਤੁਸੀਂ ਹੋਰ ਜਲੰਧਰ, ਲੁਧਿਆਣਾ ਕੋਈ ਵੀ ਲਿਖ ਸਕਦੇ ਹੋ, ਠੀਕ ਹੈ। ਵਿਸ਼ਾ ਨਸ਼ਿਆਂ ਦੀ ਰੋਕਥਾਮ ਸੰਬੰਧੀ। ਸ਼੍ਰੀਮਾਨ ਜੀ, ਬੇਨਤੀ ਹੈ ਕਿ ਮੈਂ ਆਪ ਜੀ ਦਾ ਧਿਆਨ ਸਾਡੇ ਜ਼ਿਲ੍ਹੇ ਵਿੱਚ ਦਿਨੋਂ ਦਿਨ ਵੱਧ ਰਹੀ ਨਸ਼ਿਆਂ ਦੀ ਸਮੱਸਿਆ ਵੱਲ ਦਿਵਾਉਣਾ ਚਾਹੁੰਦਾ ਹਾਂ। ਅਸੀਂ ਵੇਖਦੇ ਹਾਂ ਕਿ ਅਜੋਕੇ ਸਮੇਂ ਵਿੱਚ ਸਕੂਲਾਂ, ਕਾਲਜਾਂ ਵਿੱਚ ਪੜ੍ਹ ਰਹੇ ਵਿਦਿਆਰਥੀ ਵੀ ਇਹਨਾਂ ਨਸ਼ਿਆਂ ਦੀ ਗਿਰਫਤ ਵਿੱਚ ਆ ਰਹੇ ਹਨ। ਯਾਨੀ ਕਿ ਅੱਜ ਕੱਲ੍ਹ ਨਸ਼ੇ, ਅੱਜ ਕੱਲ੍ਹ ਜਿਹੜੇ ਸਕੂਲਾਂ 'ਚ ਬੱਚੇ ਪੜ੍ਹਦੇ ਆ ਅਤੇ ਕਾਲਜ 'ਚ ਪੜ੍ਹਦੇ, ਉਹਨਾਂ 'ਚ ਵੀ ਨਸ਼ਿਆਂ ਦੀ ਜਿਹੜੀ ਸਮੱਸਿਆ ਦਿਨੋਂ ਦਿਨ ਵੱਧ ਰਹੀ ਹੈ। ਅਜੋਕੇ ਸਮੇਂ ਵਿੱਚ, ਯਾਨੀ ਕਿ ਅੱਜ ਦੇ ਟਾਈਮ ਵਿੱਚ ਨਸ਼ਿਆਂ ਦੀ ਵਰਤੋਂ ਦਿਨੋਂ ਦਿਨ ਵੱਧ ਰਹੀ ਹੈ। ਅਸੀਂ ਸੰਚਾਰ ਮਾਧਿਅਮ ਰਾਹੀਂ ਜਾਣ ਰਹੇ ਹਾਂ। ਸੰਚਾਰ ਮਤਲਬ ਜਿੱਥੋਂ ਸਾਨੂੰ ਨਿਊਜ਼ ਪੇਪਰ ਕਹਿ ਸਕਦੇ ਹਾਂ, ਨਿਊਜ਼ ਕਹਿ ਸਕਦੇ, ਟੀ ਵੀ 'ਚੋਂ ਸਾਨੂੰ ਜਾਣਕਾਰੀ ਮਿਲਦੀ ਹੈ ਕਿ ਇਹ ਨਸ਼ੇ ਬਹੁਤ ਹੀ ਖਤਰਨਾਕ ਹਨ। ਇਹਨਾਂ ਨਸ਼ਿਆਂ ਦੀ ਵਰਤੋਂ ਨਾਲ ਨੌਜਵਾਨਾਂ ਦਾ ਭਵਿੱਖ ਤਬਾਹ ਹੋ ਜਾਂਦਾ ਹੈ। ਨਸ਼ਿਆਂ ਦੇ ਵਪਾਰੀ ਆਪਣੇ ਖਾਸ ਢੰਗ ਤਰੀਕਿਆਂ ਰਾਹੀਂ ਗ੍ਰਾਹਕਾਂ ਨੂੰ ਆਪਣੇ ਜਾਲ ਵਿੱਚ ਫਸਾ ਲੈਂਦੇ ਹਨ। ਅਸੀਂ ਵੇਖਦੇ ਹਾਂ ਕਿ ਸ਼ਹਿਰ ਤੇ ਪਿੰਡਾਂ ਵਿੱਚ ਖੁੱਲ੍ਹੀਆਂ ਦਵਾਈਆਂ ਦੀਆਂ ਵਧੇਰੇ ਦੁਕਾਨਾਂ 'ਤੇ ਵੀ ਸਰੇਆਮ ਨਸ਼ਿਆਂ ਦੀ ਦਵਾਈਆਂ ਵੇਚ ਰਹੇ ਹਨ। ਬੇਰੁਜ਼ਗਾਰ ਬੱਚੇ ਇਹਨਾਂ ਨਸ਼ਿਆਂ ਵੱਲ ਬਹੁਤ ਛੇਤੀ ਆਕਰਸ਼ਿਤ ਹੋ ਜਾਂਦੇ ਹਨ। ਯਾਨੀ ਕਿ ਜਿਨ੍ਹਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ ਅਤੇ ਉਹ ਡਿਪਰੈਸ਼ਨ ਵਿੱਚ ਆ ਜਾਂਦੇ ਅਤੇ ਡਿਪਰੈਸ਼ਨ ਕਰਕੇ ਉਹ ਗਲਤ ਕੰਮਾਂ ਵੱਲ ਧਿਆਨ ਦਿੰਦੇ, ਫਿਰ ਉਹ ਨਸ਼ਿਆਂ ਵੱਲ ਤੁਰ ਪੈਂਦੇ ਹਨ। ਸਾਡੇ ਸਮਾਜ ਵਿੱਚ ਵੱਡੇ ਵੱਡੇ ਪ੍ਰੋਗਰਾਮਾਂ 'ਤੇ ਸਰੇਆਮ ਵਰਤਾਈ ਜਾ ਰਹੀ ਸ਼ਰਾਬ ਲੋਕ ਮਾਨਸਿਕਤਾ 'ਤੇ ਬਹੁਤ ਬੁਰਾ ਪ੍ਰਭਾਵ ਪਾਉਂਦੀ ਹੈ। ਇਹਨਾਂ ਨਸ਼ਿਆਂ ਦੀ ਪੂਰਤੀ ਲਈ ਲੋਕ ਤਰ੍ਹਾਂ ਤਰ੍ਹਾਂ ਦੇ ਗਲਤ ਕੰਮ ਕਰਦੇ ਹਨ। ਯਾਨੀ ਕਿ ਜਿਨ੍ਹਾਂ ਨੂੰ ਨਸ਼ਿਆਂ ਦੀ ਆਦਤ ਪੈ ਜੇ ਅਤੇ ਉਹ ਉਹਨਾਂ ਨਸ਼ਿਆਂ ਨੂੰ ਹਾਸਲ ਕਰਨ ਵਾਸਤੇ ਉਹਨਾਂ ਨੂੰ ਪੈਸੇ ਚਾਹੀਦੇ ਆ, ਪੈਸੇ ਦੇ ਕੇ ਨਸ਼ੇ ਖਰੀਦ ਸਕਦੇ ਹਨ ਅਤੇ ਜੇ ਉਹਨਾਂ ਕੋਲ ਪੈਸੇ ਨਹੀਂ ਹੋਣਗੇ ਤਾਂ ਉਹ ਇਹਦੇ ਪੈਸੇ ਦੇ ਵਾਸਤੇ ਉਹ ਕਿਸੇ ਦਾ ਚੋਰੀ, ਕਿਸੇ ਦਾ ਕਤਲ ਵੀ ਕਰ ਦਿੰਦੇ ਹਨ, ਯਾਨੀ ਕਿ ਉਹਨਾਂ ਦੀ ਪੂਰਤੀ ਦੇ ਲਈ। ਇਸ ਲਈ ਇਹਨਾਂ ਦੀ ਵਰਤੋਂ ਪ੍ਰਤੀ ਸੁਚੇਤ ਹੋਣ ਦੀ ਲੋੜ ਹੈ।
ਮੈਨੂੰ ਪੂਰੀ ਉਮੀਦ ਹੈ ਕਿ ਆਪ ਇਸ ਵੱਲ ਉਚੇਚਾ ਧਿਆਨ ਦੇਵੋਗੇ। ਧੰਨਵਾਦ ਸਹਿਤ, ਰਮਨਦੀਪ ਸਿੰਘ, ਚੌਦਾਂ ਰਾਮਨਗਰ ਤੇ ਕਪੂਰਥਲਾ। ਠੀਕ ਹੈ, ਇਹ ਇੰਪੋਰਟੈਂਟ ਹੈ ਪੱਤਰ ਨਸ਼ਿਆਂ ਦੀ ਰੋਕਥਾਮ, ਕਿਉਂਕਿ ਇਹ ਅੱਜ ਦਾ ਟੌਪਿਕ ਹੈ, ਅੱਜ ਦੇ ਟਾਈਮ ਦੀ ਇਹ ਮੇਨ ਸਮੱਸਿਆ ਹੈਗੀ ਹੈ ਨਸ਼ਿਆਂ ਦੀ ਰੋਕਥਾਮ ਸੰਬੰਧੀ।